ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਮਸ਼ੀਨਾਂ ਦੀਆਂ ਰਿਪੇਅਰਾਂ ਹੋ ਗਈਆਂ ਆਪਣੇ, ਦੋਨੇ ਮਸ਼ੀਨਾਂ ਦੀ ਰਪੇਅਰ ਕਰਤੀ ਸੀ ਆਪਾਂ ਨੇ। ਤੇ ਆਪਾਂ ਹੁਣ ਲੱਗੇ ਹੋਏ ਹਾਂ ਕਟਰਾਂ ਦੀ ਰਪੇਅਰ ਕਰਨ। ਕਟਰਾਂ ਦੇ ਬੈਰਿੰਗ ਤਾਂ ਆਪਾਂ ਨੇ ਗਰੀਸ ਪਾਣੀ ਕਰਤੇ ਸਾਰੇ, ਟਿੱਲਾਂ ਟੁੱਲਾਂ ਦੇਖ ਲਈਆਂ ਸੀ ਤੇ ਚੈਨਾਂ ਨਵੀਆਂ ਪਾਤੀਆਂ ਆਪਾਂ ਨੇ ਸਾਰੀਆਂ, ਕਟਰਾਂ ਦੀ ਵੀ ਦੋਨਾਂ ਦੀ ਪਾਤੀਆਂ ਤੇ ਮਸ਼ੀਨਾਂ ਦੀਆਂ ਵੀ। ਆਹ ਦੇਖੋ, ਇਹਨਾਂ ਦੀ ਵੀ ਬਦਲਤੀ ਚੈਨ ਆਪਾਂ ਨੇ ਦੋਨੇ ਕਟਰਾਂ ਦੀਆਂ। ਇਹ ਬਾਈ ਪਤਾ ਕੀ ਚੱਕਰ ਹੁੰਦਾ, ਜਦੋਂ ਚੈਨ 'ਚ ਪਲੇ ਪੈ ਗਈ, ਅੜੀ ਢਿੱਲੀ ਹੋ ਗਈ, ਤਾਂ ਇਹ ਫਿਰ ਗਰਾਰੀ ਖਰਾਬ ਕਰ ਦਿੰਦੀ ਹੈ ਚੈਨ। ਚੈਨ ਨਾ ਗਰਾਰੀ ਦੇ ਉੱਪਰ ਚੜ੍ਹ ਕੇ ਚੱਲਣ ਲੱਗ ਜਾਂਦੀ ਆ। ਜਦੋਂ ਗਰਾਰੀ ਦੇ ਚੈਨ ਉੱਪਰ ਚੜ੍ਹ ਕੇ ਚੱਲਣ ਲੱਗ ਗਈ, ਫਿਰ ਚੱਕਰ ਵੀ ਘਟ ਜਾਂਦੇ ਨੇ, ਕੁਝ ਚੱਕਰਾਂ ਦਾ ਨਾ ਫਰਕ ਪੈ ਜਾਂਦਾ ਤੇ ਨਾਲੇ ਕਰਦੀ ਆ ਫਿਰ ਦੰਦੇ ਖਰਾਬ। ਫਿਰ ਆਪਾਂ ਜੇ ਕਈ ਵਾਰ ਚੈਨ ਬਦਲਦੇ ਨਹੀਂ ਹੈਗੇ, ਨਾਲ ਫਿਰ ਗਰਾਰੀ ਪਾਉਣੀ ਪੈਂਦੀ ਆ। ਇਸ ਲਈ ਚੈਨ ਨੂੰ ਬਸ ਥੋੜ੍ਹਾ ਟਾਈਮ ਚਲਾ ਕੇ ਜਦੋਂ ਅੜੀ ਢਿੱਲੀ ਹੋ ਗਈ ਥੋੜ੍ਹੀ ਜਿਹੀ, ਤਾਂ ਬਦਲ ਦੇਵੇ। ਤੁਸੀਂ ਦੇਖਿਓ ਕਈ ਵਾਰ ਜਦ ਚੈਨ ਢਿੱਲੀ ਹੁੰਦੀ ਆ ਤਾਂ ਗਰਾਰੀ ਦੇ ਉੱਪਰ ਚੜ੍ਹ ਕੇ ਚੈਨ ਚੱਲਣ ਲੱਗ ਜਾਂਦੀ ਆ। ਆਹ ਦੇਖੋ, ਸਾਰੀਆਂ ਆਪਾਂ ਨੇ ਬਦਲਤੀਆਂ, ਮਸ਼ੀਨਾਂ ਦੇ ਵੀ ਬਦਲਤੀਆਂ। ਆਹ ਦੇਖੋ ਇਹਦੀ ਗੁੱਸੇ ਵਾਲੀ ਚੈਨ ਸਾਰੀ ਲਾ ਵਾਢੇ ਤੋਂ ਉੱਪਰਲੀਆਂ ਵੀ, ਤੇ ਇਹਦੇ ਨਾਲ ਆਪਣੀ ਗਰਾਰੀ ਸੇਫ ਰਹਿੰਦੀ ਆ। ਤੇ ਆਪਾਂ ਹੁਣ ਫਿੰਗਰਾਂ ਕਸੀਏ। ਫਿੰਗਰਾਂ ਕਸਣ ਤੋਂ ਪਹਿਲਾਂ ਆਪਾਂ ਨੇ ਐਂਗਲ ਚੈੱਕ ਕਰ ਲੈਣਾ। ਵੈਸੇ ਮੈਂ ਚੈੱਕ ਕਰ ਲਏ ਸੀ ਐਂਗਲ, ਬਿਲਕੁਲ ਸਹੀ ਨੇ, ਓਕੇ ਨੇ। ਆਪਾਂ ਕਿਹੜਾ ਬਾਈ ਕਿਤੇ ਬਾਹਰੇ ਜਾਂਦੇ ਆ, ਲੋਕਲ ਮਸ਼ੀਨਾਂ ਚਲਾਉਂਦੇ ਆ, ਇੱਧਰ ਤਾਂ ਆਪਣੇ ਕੀ ਹੁੰਦਾ ਇਹਨਾਂ ਨੂੰ। ਤੇ ਆਪਾਂ ਹੁਣ ਫਿੰਗਰਾਂ ਕਸੀਏ ਪਹਿਲਾਂ। ਫਿੰਗਰਾਂ ਸਾਰੀਆਂ ਖੋਲ੍ਹਤੀਆਂ ਆਪਾਂ ਨੇ। ਤੇ ਇੱਕ ਆਪਾਂ ਨੇ ਰੂਪ ਮਸ਼ੀਨ ਦਾ ਦੇਖਦੇ ਆ, ਏਅਰ ਕਲੀਨਰ ਨਾ ਪਿੱਛੇ ਲਾਉਣਾ ਆਪਾਂ ਨੇ। ਉਹ ਇੱਕ ਜਿਹੜਾ ਗਿੱਲਾ ਲਾਇਆ ਵਾ ਉਹ ਖੋਲ੍ਹ ਦੇਣਾ ਨਾਲੋਂ, ਹੈ ਤਾਂ ਉਹ ਸੁੱਕਾ ਹੀ ਆ, ਤੇਲ ਨਹੀਂ ਉਹ 'ਚ ਪਾਇਆ ਵਾ। ਤੇ ਇੱਕ ਰਹਿ ਗਿਆ ਆਪਣਾ ਕੰਮ ਬਸ ਇੰਜਣਾਂ ਦੀ ਸਰਵਿਸ ਕਰਨੀ, ਤੇਲ ਪਾਣੀ ਬਦਲਣਾ ਆਪਾਂ ਨੇ। ਤੇ ਆਪਾਂ ਹੁਣ ਫਿੰਗਰਾਂ ਕੱਸਦੇ ਹਾਂ। ਫਿੰਗਰਾਂ ਜਦੋਂ ਕੱਸਦੇ ਹਾਂ ਬਾਈ, ਫਿੰਗਰਾਂ ਨੂੰ ਨਾ ਸੂਤ 'ਚ ਕਸੇ ਬਿਲਕੁਲ। ਜਦੋਂ ਆਪਾਂ ਦੂਜੇ ਲੋਟੇ ਕੱਸ ਦਿੰਦੇ ਹਾਂ, ਫਿਰ ਉੱਚੀਆਂ ਨੀਵੀਆਂ ਰਹਿ ਜਾਂਦੀਆਂ ਨੇ ਬਲੇਡ। ਨਹੀਂ ਫਿਰ ਸੂਤ 'ਚ ਕਸੀਆਂ ਵੀ ਹੱਥ ਨਾਲ ਬਲੇਡ ਪੈਂਦਾ। ਤੇ ਆਪਾਂ ਹੁਣ ਕੱਸਦੇ ਹਾਂ ਫਿੰਗਰਾਂ। ਐਂਗਲ ਦੇਖੋ ਬਾਈ, ਬਿਲਕੁਲ ਐਨ ਸਿੱਧਾ ਪਿਆ। ਬਸ ਇਦਾਂ ਐਂਗਲ ਚੈੱਕ ਕਰਕੇ ਆਪਾਂ ਤੇ ਹੁਣ ਇਹਤੇ ਫਿੰਗਰਾਂ ਕੱਸਦੇ ਹਾਂ।
ਇਹ ਐਂਗਲ ਲੱਗਿਆ ਵਾ ਹੁੰਦਾ 2 ਇੰਚੀ, ਦੋ ਸੂਤ। ਆ ਦੇਖੋ, ਬਿਲਕੁਲ ਐਨ ਸਿੱਧੇ ਨੇ ਐਂਗਲ। ਜਦੋਂ ਆਪਾਂ ਨੇ ਹੁਣ ਇਹ ਤੇ ਫਿੰਗਰ ਕੱਸਣੀ ਆ, ਫਿੰਗਰ ਕੱਸਣ ਦਾ ਵੀ ਸਵਾਦ ਆਉਂਦਾ। ਬਸ ਸੂਤ ਚਲਾ ਕੇ ਕੱਸ ਦੇਣੀਆਂ ਸਾਰੀਆਂ। ਫਰੂੰਗਾਂ ਵਾਲੇ ਆਪਾਂ ਨੇ ਬਸ ਆਹ ਪਟੇ ਬਦਲਤੇ ਸੀ, ਦੋਨਾਂ ਦੇ ਨਵੇਂ ਪਾਤੇ। ਆਹ ਦੇਖੋ, ਇਹ 'ਚ ਵੀ ਜਦ ਉੱਪਰ ਥੱਲੇ ਨੂੰ ਪਲੇ ਹੋ ਜਾਂਦੀ ਹੈ ਨਾ, ਫਿਰ ਇਹ ਫਰੂੰਗਾਂ ਖੜਕਣ ਜੇ ਲੱਗ ਜਾਂਦੀਆਂ ਨੇ ਵਿੱਚ। ਤੇ ਨਾਲੇ ਜੇ ਆਪਾਂ ਨਹੀਂ ਬਦਲਦੇ ਛੇਤੀ, ਤਾਂ ਫਿਰ ਬਰਮ ਦੇ ਜਿੱਥੇ ਸੁਰਾਖ ਹੁੰਦਾ, ਸੁਰਾਖ ਨੂੰ ਘਸਾ ਦਿੰਦੇ ਨੇ। ਤੇ ਨਾਲ ਫਰੌਂਗ ਡਾਊਨ ਹੁੰਦੀ ਆ, ਤਾਂ ਕਰਕੇ ਇਹਨਾਂ ਨੂੰ ਵੀ ਬਦਲ ਦੇ ਬਸ। ਮੈਂ ਤਾਂ ਤਕਰੀਬਨ ਹਰੇਕ ਸੀਜ਼ਨ ਬਦਲ ਦਿੰਦਾ ਹੁੰਦਾ, ਜੇ ਮਾੜਾ ਮੋਟਾ ਕੋਈ ਰਹਿ ਜਾਂਦਾ, ਸਹੀ ਹੁੰਦਾ ਉਹਨੂੰ ਛੱਡ ਦਈਦਾ, ਨਹੀਂ ਬਾਕੀ ਸਾਰੇ ਬਦਲ ਦਈਦੇ ਨੇ। ਬੈਰਿੰਗ ਬੂਰਿੰਗ ਹੋ ਗਏ ਆਪਣੇ ਓਕੇ। ਪੱਖਾ ਰਹਿੰਦਾ ਬਸ ਗਰੀਸ ਕਰਨ ਨੂੰ। ਮਸ਼ੀਨਾਂ ਵੀ ਆਪਣੀਆਂ ਰੈਡੀ ਨੇ। ਫਿੰਗਰਾਂ ਕੱਸਦੇ ਆ ਸੂਤ ਬੰਨ੍ਹ ਕੇ। ਆਹ ਦੇਖੋ, ਇਹਨਾਂ ਦੇ ਮੂੰਹ ਖੁੱਲ੍ਹੇ ਹੋ ਗਏ ਸੀ। ਜਦੋਂ ਇੱਥੋਂ ਆਹ ਚੀਜ਼ ਡਾਊਨ ਹੋ ਗਈ ਤਾਂ ਫਿਰ ਬਲੇਡ ਦਾ ਜ਼ੋਰ ਲੱਗਣ ਲੱਗ ਜਾਂਦਾ ਵਢਾਈ ਕਰਨ ਨੂੰ। ਵਿੱਚ ਵਿੱਚ ਤਾਂ ਬਹੁਤ ਜ਼ਿਆਦਾ ਹੋਏ ਮੈਨੇ। ਆਹ ਦੇਖੋ, ਬਲੇਡ ਆਵਾਜ਼ ਕਰਨ ਵੀ ਲੱਗ ਜਾਂਦਾ ਜਦੋਂ ਆਪਣੀਆਂ ਫਿੰਗਰਾਂ ਡਾਊਨ ਹੋ ਜਾਂਦੇ ਨਾ, ਬਲੇਡ ਵੀ ਆਵਾਜ਼ ਕਰਨ ਲੱਗ ਜਾਂਦਾ। ਆਹ ਦੇਖੋ, ਸਾਰੀਆਂ ਦੇ ਮੂੰਹ ਖੁੱਲ੍ਹੇ ਹੋਏ ਨੇ। ਵਿੱਚੋਂ ਵਧੀਆ ਵਧੀਆ ਕੱਢ ਲਈਆਂ ਆਪਾਂ ਨੇ, ਜਿਹੜੀਆਂ ਸਹੀ ਨੇ। ਆਪਾਂ ਕਈ ਵਾਰ ਬਦਲ ਦਿੰਦੇ ਆ। ਆਹ ਦੇਖੋ, ਇਹ ਵਿੱਚ ਕਰ ਦਾਂਗੇ ਇਹਨਾਂ ਨੂੰ। ਫਿੰਗਰਾਂ ਲੈ ਆਂਦੀਆਂ ਸੀ ਬਾਈ ਆਪਾਂ ਨੇ ਨਵੀਆਂ। ਆਹ ਦੇਖੋ, SUV ਦੀਆਂ। ਇਹਦੇ ਸੰਨ ਵੀ ਲਿਖਿਆ ਹੁੰਦਾ, ਦੇਖੋ, 2024। ਵੈਸੇ ਵਧੀਆ ਹੈ ਫਿੰਗਰ। ਤੇ ਬਲੇਡ ਲਿਆਂਦੇ ਆਪਾਂ ਨੇ ਸ਼ਾਰਪ ਦੇ।
ਇਹਨਾਂ ਤੇ ਇਹ ਪਾਈਆਂ ਨੂੰ ਹੋ ਗਿਆ ਆਪਾਂ ਨੂੰ 2021 ਚ ਪਾਈਆਂ ਸੀ ਆਪਾਂ ਨੇ। ਇੱਥੇ ਲਿਖਿਆ ਵਾ, ਆਹ ਦੇਖੋ, 24 ਚੱਲ ਪਿਆ, ਪਹਿਲਾ ਸੀਜ਼ਨ ਆ 24 ਦਾ, ਤੇ 6 ਸੀਜ਼ਨ ਲੱਗ ਗਈਆਂ ਇਹ ਪੂਰੇ। ਆਹ ਆਪਾਂ ਨੇ ਪਹਿਲਾਂ ਲਿਆ ਕੇ ਰੱਖੀ ਹੋਈਆਂ ਸੀ 2023। ਵੈਸੇ ਵਧੀਆ ਨੇ ਫਿੰਗਰਾਂ ਇਹ। ਤੇ ਇੱਕ ਹੋਰ ਵੀ ਜ਼ਿਆਦਾ ਹੈਵੀ ਆਉਂਦੀ ਹੈ ਇਸ ਤੋਂ ਵੀ, ਉਹ ਤਕਰੀਬਨ 190 ਦੀ ਫਿੰਗਰ ਆ। ਆਹ ਚੀਜ਼ ਜ਼ਿਆਦਾ ਹੈਵੀ ਹੁੰਦੀ ਹੈ ਇਹਦੀ ਇੱਥੋਂ। ਇਹ ਤਕਰੀਬਨ ਹੈਗੀ ਆ 160, 60, 70 ਦੇ ਤਕਰੀਬਨ ਹੋਊ। ਮੈਂ ਪੁੱਛਿਆ ਨਹੀਂ ਡੈਡੀ ਨੂੰ। ਜਦੋਂ ਬਾਈ ਦੇਖ ਲਓ ਆਪਾਂ ਨੇ ਸ਼ੁਰੂ 'ਚ ਮਸ਼ੀਨ ਲਈ ਸੀ ਤੇ ਡੈਡੀ ਨੂੰ ਮੈਂ ਪੁੱਛਿਆ, ਮੈਂ ਫਿੰਗਰ ਦਾ ਕੀ ਰੇਟ ਸੀ ਉਦੋਂ? ਉਹ ਕਹਿੰਦਾ ਫਿੰਗਰ ਉਦੋਂ ਆਪਾਂ ਨੇ ਜਦ ਮਸ਼ੀਨ ਲਈ ਆ 12 ਰੁਪਏ ਦੀ ਫਿੰਗਰ ਹੁੰਦੀ ਸੀ ਤੇ 2.5-3 ਰੁਪਏ ਦਾ ਬਲੇਡ। ਹੁਣ ਤੁਸੀਂ ਦੇਖ ਲਓ ਕਿੱਥੇ ਪਹੁੰਚ ਗਿਆ ਕੰਮ। 28-29 ਰੁਪਏ ਦਾ ਤਾਂ ਬਲੇਡ ਪੈਂਦਾ, 200 ਦੀ ਫਿੰਗਰ। ਤੇ ਆਪਾਂ ਹੁਣ ਕਸੀਏ ਇਹਨੂੰ, ਸੂਤ ਵੀ ਨਵਾਂ ਲਿਆਂਦਾ, ਉਹ ਪਹਿਲਾਂ ਵਾਲਾ ਲੱਭਿਆ ਨਹੀਂ ਕਿਤੇ, ਪਤਾ ਨਹੀਂ ਕਿੱਥੇ ਰੱਖਤਾ। ਫਿੰਗਰ ਕਸੀਏ ਬਾਈ, ਇੱਧਰਲੀ ਸਾਈਡ ਆਪਾਂ ਨੇ ਇੱਕ ਫਿੰਗਰ ਪੁਰਾਣੀ ਲਾ ਲੈਣੀ ਆ, ਕਿਉਂ ਇੱਧਰ ਕਿਹੜਾ ਸਿਰੇ ਤੇ ਵੜਦੀ ਆ ਇਹ ਆਪਣੇ ਹੈੱਡ ਵਾਲੇ ਸਾਈਡ ਤੇ ਆ ਗਈ ਇੱਧਰ। ਤੇ ਦੋਨੇ ਪਾਸੇ ਫਿੰਗਰਾਂ ਕੱਸ ਕੇ ਸੂਤ ਬੰਨ੍ਹ ਲੈਣਾ ਆਪਾਂ ਨੇ। ਤੇ ਆਪਾਂ ਕਰ ਦਈਏ ਹੁਣ ਫਿੰਗਰਾਂ।
ਸੂਤ ਬੰਨ੍ਹ ਕੇ ਆਪਾਂ ਨੇ ਬਸ ਫਿੰਗਰਾਂ ਸ਼ੁਰੂ ਕਰ ਦੇਣੀਆਂ ਕੱਸਣੀਆਂ। ਜੇ ਆਪਾਂ ਹੁਣ ਬਗੈਰ ਸੂਤ ਤੋਂ ਕਰ ਲੈਂਦੇ ਹਾਂ ਬਾਈ, ਉੱਚੀਆਂ ਨੀਵੀਆਂ ਰਹਿ ਜਾਂਦੀਆਂ ਨੇ ਫਿਰ। ਜਦੋਂ ਸਟੈਪ ਪਾਉਂਦੇ ਆ, ਸਟੈਪ ਫਿਰ ਪੈਂਦੀ ਨਹੀਂ। ਹੁਣ ਜਦੋਂ ਦੇਖੋ ਤੁਸੀਂ ਸਟੈਪ ਪਾਵਾਂਗੇ, ਹੱਥ ਨਾਲ ਪਊਗੀ ਸਟੈਪ। ਤੇ ਇੱਧਰਲੀ ਸਾਈਡ ਤੋਂ ਸ਼ੁਰੂ ਕਰਾਂਗੇ ਆਪਾਂ ਫਿੰਗਰਾਂ ਕੱਸਣੀਆਂ।
ਕੈ ਰੁਪਏ ਦਿੱਤੀ ਔਰ ਫਿੰਗਰ?
ਹੈ?
ਕੈ ਰੁਪਏ ਦਿੱਤੀ ਔਰ ਫਿੰਗਰ?
ਦਿੱਤੀ ਹੋਣੀ ਮਤਲਬ 160-70 ਰੁਪਏ ਦੀ। ਮੈਂ ਤਾਂ ਪੁੱਛਿਆ ਨਹੀਂ ਹੈਗਾ, ਹੋਊ ਇੰਨੇ ਕੁ ਦੀ।
ਹੈਵੀ ਵਾਲੀ ਆ।
ਹੂੰ, ਥੋੜੀ ਜਿਹੀ ਹੈਵੀ ਤੋਂ ਉਹ ਹੈ।
ਲਾਈ ਜਾਂਦੀ।
ਇੱਕ ਇਦੋਂ ਵੀ ਹੈਵੀ ਹੁੰਦੀ ਹੈ ਉਹ।
ਗੱਡੀ ਦਾ ਮਗਲਾ ਚੈੱਕ ਕਰੀ ਮਾੜਾ ਜਿਹਾ ਇਹਨੂੰ, ਦੇਖੀ ਕਿਵੇਂ ਆ।
ਗੇਅਰ ਕੱਢ ਕੇ ਚੈੱਕ ਕਰ ਲਾ।
ਹੈ ਆਪ ਨਾ ਉਵੇਂਗਾ ਗਾੜਾ ਗੂੜਾ ਚੈੱਕ ਕਰ ਲਾ, ਨਹੀਂ ਲਾ ਲਾਂਗੇ।
ਸੂਤ 'ਚ ਬਾਈ ਬਸ ਇਦਾਂ ਹੀ ਆਪਾਂ ਨੇ ਕੱਸੀ ਜਾਣੀਆਂ ਨੇ ਸਾਰੀਆਂ ਫਿੰਗਰਾਂ। ਦੇਖੋ ਤੁਸੀਂ, ਆਹ ਦੇਖੋ, ਬਿਲਕੁਲ ਸੂਤ ਦੇ ਥੱਲੇ ਨਾਲ ਲੱਗੀ ਵੀ ਆ। ਤੇ ਆਪਣਾ ਪਾਈਪ ਰੱਖਿਆ ਵਾ, ਜੇ ਕੋਈ ਉੱਚੀ ਨੀਵੀਂ ਹੁੰਦੀ ਆ ਤਾਂ ਪਾਈਪ ਪਾ ਕੇ ਥੱਲੇ ਦੱਬ ਦਈਦੀ ਆ, ਨਹੀਂ ਉੱਪਰ ਚੱਕ ਦੋ। ਜੇ ਨੀਵੀਂ ਆ ਤਾਂ ਉੱਪਰ ਚੱਕ ਦੋ, ਜੇ ਉੱਚੀ ਆ ਤਾਂ ਥੱਲੇ ਦੱਬ ਦੋ। ਤੇ ਇਸ ਤਰ੍ਹਾਂ ਹੀ ਆਪਾਂ ਨੇ ਹੁਣ ਸਾਰੀਆਂ ਫਿੰਗਰਾਂ ਕੱਸ ਦੇਣੀਆਂ ਨੇ। ਕੱਸ ਕੇ ਫਿਰ ਆਪਾਂ ਝੰਡਦੇ ਹਾਂ ਬਲੇਡ, ਬਲੇਡ ਪਾਉਂਦੇ ਹਾਂ। ਫਿੰਗਰਾਂ ਕੱਸਤੀਆਂ ਬਾਈ ਆਪਾਂ ਨੇ ਸਾਰੀਆਂ, ਫਿੰਗਰਾਂ ਦਾ ਕੰਮ ਹੋ ਗਿਆ। ਤੇ ਆਪਣੇ ਆ ਦੂਜੇ ਕਟਰ ਦੀਆਂ ਰਹਿ ਗਈਆਂ। ਦੇਖਿਓ ਤੁਸੀਂ, ਬਿਲਕੁਲ ਐਨ ਇੱਕ ਲਾਈਨ 'ਚ ਨੇ ਫਿੰਗਰਾਂ। ਮੂਹਰੋਂ ਆਹ ਚੀਜ਼ ਵੀ ਦਿਖਦੀ ਆ ਬਿਲਕੁਲ ਲਾਈਨ 'ਚ, ਜਦੋਂ ਆਪਣੀਆਂ ਸੂਤ ਚਲਾਈਆਂ ਵੀ ਹੁੰਦੀਆਂ। ਜਿਵੇਂ ਹੁਣ ਆਪਾਂ ਨੇ ਫਿੰਗਰਾਂ ਲੈਣੀਆਂ ਨੇ ਨਵੀਆਂ, ਤੇ ਬਸ ਮੈਂ ਇਹ ਚੀਜ਼ ਦੇਖ ਕੇ ਲੈਂਦਾ ਹੁੰਦਾ ਫਿੰਗਰਾਂ ਦੀ, ਜਿਹੜਾ ਆਹ ਮੂੰਹ ਆ ਫਿੰਗਰ ਦਾ, ਆਹ ਚੀਜ਼ ਇਹ ਟੈਂਪਰ ਹੋਵੇ ਤੇ ਖੁੱਲ੍ਹਾ ਥੋੜ੍ਹਾ ਜਿਹਾ ਘੱਟ ਹੋਵੇ ਮੂੰਹ, ਤੇ ਬਾਕੀ ਫਿੰਗਰ ਥੋੜ੍ਹੀ ਜਿਹੀ ਹੈਵੀ 'ਚ ਹੋਵੇ। ਜਦੋਂ ਟੈਂਪਰ ਹੁੰਦਾ ਇਹਦਾ ਮੂੰਹ, ਫਿਰ ਬਾਈ ਛੇਤੀ ਫਿੰਗਰ ਮਰਦੀ ਨਹੀਂ ਹੈਗੀ। ਤੇ ਬਸ ਆਹ ਮੂੰਹ ਟੈਂਪਰ ਹੋਵੇ ਇਹਦਾ, ਜਦੋਂ ਸਾਰੀ ਇੱਥੋਂ ਵੀ ਟੈਂਪਰ ਹੁੰਦੀ ਆ ਸਾਰੀ, ਫਿਰ ਫਿੰਗਰ ਉਹ ਟੁੱਟਦੀ ਆ। ਉਹ ਫਿੰਗਰ ਵਧੀਆ ਰਹਿੰਦੀ ਆ ਜਿਹਦਾ ਇਕੱਲਾ ਆਹ ਮੂੰਹ ਟੈਂਪਰ ਹੁੰਦਾ ਬਸ, ਤੇ ਥੋੜ੍ਹੀ ਜਿਹੀ ਹੈਵੀ 'ਚ ਹੋਵੇ ਬਸ, ਉਹ ਫਿੰਗਰ ਫਿਰ ਵਧੀਆ ਟਾਈਮ ਲਾਉਂਦੀ ਆ। ਤੇ ਬਾਕੀ ਹੋਰ ਦੂਜੇ ਥਾਂੋਂ ਇੱਧਰੋਂ ਨਰਮ ਆ ਇਹ ਫਿੰਗਰ, ਇਹ ਟੁੱਟਦੀ ਨਹੀਂ ਹੈਗੀ ਫਿੰਗਰ। ਜਿਹੜੀ ਜ਼ਿਆਦਾ ਹਾਰਡ ਹੁੰਦੀ ਆ ਉਹ ਫਿੰਗਰ ਫਿਰ ਟੁੱਟ ਜਾਂਦੀ ਆ। ਤੇ ਆਪਾਂ ਹੁਣ ਇਹਦਾ ਤੁਹਾਨੂੰ ਦਿਖਾਉਂਦੇ ਆ, ਦੇਖਿਓ ਇੱਥੇ ਸਾਰੀ ਝਿਰੀ ਸਿਰੇ ਤੱਕ ਇੱਕੋ ਦਿਖਦੀ ਆ, ਇੱਕੋ ਹੀ ਲਾਈਨ 'ਚ ਫਿੰਗਰਾਂ ਐਨ ਓਕੇ ਨੇ। ਤੇ ਆਪਾਂ ਹੁਣ ਸੂਤ ਖੋਲ੍ਹ ਦਈਏ ਇਹਦਾ। ਸੂਤ ਖੋਲ੍ਹ ਕੇ ਅਸੀਂ ਇਹ ਦੂਜੇ ਦੇ ਅੱਧੀ ਦਿਹਾੜੀ ਲੱਗ ਜਾਂਦੀ ਆ ਬਈ ਫਿੰਗਰ ਐਨ ਪੂਰੀ ਸਹੀ ਧਿਆਨ ਨਾਲ ਕਰਦੇ ਆ ਜਦ ਆਪਾਂ ਪੂਰੇ ਗੌਰ 'ਚ, ਪੂਰੀ ਜਦੋਂ ਸੈਟਿੰਗ 'ਚ ਹੁੰਦੀਆਂ ਨੇ ਆਪਣੀਆਂ। ਬਲੇਡ ਦੇਖੋ ਹੁਣ ਬਾਈ, ਇਹ 'ਚ ਪੂਰਾ ਐਨ ਹੱਥ ਨਾਲ ਪਊਗਾ, ਨਾਲੇ ਬਲੇਡ ਵੀ ਬਿਲਕੁਲ ਐਨ ਸਹੀ ਚੱਲੂ ਰੈਲ। ਜਦੋਂ ਫਿੰਗਰਾਂ ਉੱਚੀਆਂ ਨੀਵੀਆਂ ਹੁੰਦੀਆਂ ਨੇ ਫਿਰ ਆਪਣਾ ਬਲੇਡ ਵੀ ਨਹੀਂ ਸਹੀ ਚੱਲਦਾ। ਜਦ ਪਾਉਂਦੇ ਆ ਫਿਰ ਟਾਈਟ ਪੈਂਦਾ ਬਲੇਡ, ਧੱਕੇ ਨਾਲ ਠੋਕਦੇ ਆਪਾਂ ਬਲੇਡ ਨੂੰ, ਫਿਰ ਉਹ ਬਲੇਡ ਨਹੀਂ ਚੱਲਦਾ ਹੈਗਾ, ਨਾ ਪੱਤੀ ਤੋੜ ਦੂ, ਨਹੀਂ ਹੈੱਡ ਤੋੜ ਦਿੰਦਾ।
ਦੇਖਿਓ ਤੁਸੀਂ, ਤੁਹਾਨੂੰ ਦਿਖਾਉਣਾ ਮੈਂ, ਬਿਲਕੁਲ ਐਨ ਇੱਕ ਲਾਈਨ 'ਚ ਨੇ। ਤੇ ਬਾਕੀ ਐਂਗਲ ਦੇ ਸਿਰ ਤੇ ਵੀ ਹੁੰਦਾ, ਐਂਗਲ ਵੀ ਆਪਣਾ ਬਿਲਕੁਲ ਸਿੱਧਾ ਹੋਣਾ ਚਾਹੀਦਾ। ਦੇਖੋ ਇਹਦੀ ਝੇਰੀ ਬਿਲਕੁਲ ਐਨ ਇੱਕ ਸਾਰ ਆ। ਇੱਥੋਂ ਜੇ ਆਪਾਂ ਦੇਖੀਏ ਆਰ ਪਾਰ ਦਿਖਾਈ, ਆਰ ਪਾਰ ਦਿਖਦਾ ਉੱਧਰ। ਜਦੋਂ ਬਲੇਡ ਪਾਉਣਾ ਦੇਖਿਓ ਤੁਸੀਂ, ਐਨ ਹੱਥ ਨਾਲ ਪਊ ਇਹ 'ਚ। ਤੇ ਰਹਿ ਗਈਆਂ ਆਪਣੇ ਆਹ ਕਟਰ ਦੀਆਂ ਫਿੰਗਰਾਂ। ਆ ਡਿੱਗੀ ਹੋਈ ਦੇਖ ਲਓ ਤੁਸੀਂ, ਜੀਰੀ ਵੱਢੀ ਸੀ ਬਹੁਤ, ਆ ਟਾਈਨਾਂ ਟੁੱਟੀਆਂ ਪਈਆਂ ਵਿੱਚ। ਇਹ ਵੀ ਮੰਗਾਈਆਂ ਹੋਈਆਂ, ਬਾਅਦ ਚੋਂ ਫਿੰਗਰਾਂ ਪਾ ਕੇ, ਬਲੇਡ ਪਾ ਕੇ ਓਕੇ ਕਰਕੇ ਫਿਰ ਟਾਈਨਾਂ ਪਾਉਂਦੇ ਆ। ਬਹੁਤ ਟਾਈਨਾਂ ਟੁੱਟੀਆਂ ਨੇ ਐਤਕੀ। ਇੱਕ ਜੀਰੀ ਬਾਈ ਜਿਹੜੀ ਵੱਢੀ ਸੀ ਇੰਨੀ ਚੀੜੀ ਸੀ ਨਾ, ਉਹ ਬਹੁਤ ਜ਼ਿਆਦਾ ਬੀਜ ਚੀੜਾ ਸੀ, ਲੰਬਾਈ ਬਹੁਤ ਸੀ ਜੀਰੀ ਦੀ। ਤੇ ਆਪਾਂ ਹੁਣ ਨਾਲੇ ਇਹਦੇ ਡਿਵਾਈਡਰ ਦੇ ਆਹ ਬੁੱਸ ਪਾਵਾਂਗੇ, ਇਹਦੇ ਬੁੱਸ ਵੀ ਥੋੜ੍ਹੇ ਜਿਹੇ ਢਿੱਲੇ ਹੋ ਗਏ, ਇਹ ਬੁੱਸ ਨਵੇਂ ਪਾਵਾਂਗੇ। ਆਹ ਬੁੱਸ ਬੜੇ ਘੈਂਟ ਚੀਜ਼ ਆ, ਛੇਤੀ ਖਰਾਬ ਨਹੀਂ ਹੁੰਦੇ, ਨਾ ਪਾਈਪ ਘਸੇ। ਤੇ ਆਪਾਂ ਹੁਣ ਚਾਚੇ ਕੋਲੇ ਗੇੜਾ ਮਾਰ ਕੇ ਆਉਂਦੇ ਆ। ਚਾਚਾ ਲੱਗਿਆ ਵਾ ਰੀਪਰਾਂ ਦੀ ਰਪੇਅਰ ਕਰਨ, ਰੀਪਰ ਆਏ ਹੋਏ ਨੇ ਉਹਦੇ ਕੋਲ। ਨਿੰਮਾ ਲੱਗਿਆ ਹੋਇਆ ਰੀਪਰ ਰਪੇਅਰ ਕਰਨ। ਨਿੰਮੇ ਰਗੜਤੀ ਹੁੱਕ,
ਹਾਂ ਹਾਂ, ਰਗੜਦੀ।
ਢਿੱਲ ਕੱਢਦਾ ਨਹੀਂ ਆ। ਬਸ ਠੀਕ ਆ, ਹੁਣ ਤਾਂ ਠੋਕ ਕੇ ਪਾ ਦੇ।
ਓਕੇ, ਕਾਹਨੂੰ ਮੈਂ ਠੋਕ ਕੇ ਕਾਹਨੂੰ ਹੋ ਗਿਆ।
ਨਹੀਂ, ਠੋਕ ਕੇ ਪਾ ਦੇ ਇਹਨੂੰ, ਇੰਨੀ ਕੁ ਨੂੰ ਨਹੀਂ ਕੁਛ ਹੁੰਦਾ।
ਪਿੱਛੇ ਗਲੀ ਉਹ ਆ।
ਦੇਖ, ਠੋਕ ਕੇ ਦੇਖ।
ਨਾ, ਪਿੱਛੇ ਗਲੀ ਟਾਇਰ ਆ।
ਨਹੀਂ, ਟਾਈਟ ਆ, ਟਾਈਟ ਆ। ਮੂਹਰੇ ਟਾਈਟ ਆ ਕਿ ਪਿੱਛੋਂ?
ਪਿੱਛੇ ਵੀ ਟਾਇਰ ਆ।
ਹੂੰ,
ਮੂਹਰੇ ਵਾਲਾ ਸਾਫ ਤਾਂ ਹੀ ਰਗੜਨ।
ਥੋੜੀ ਹੋਰ ਰਗੜ ਦੇ।
ਕਾਹਨੂੰ ਇਹਦੇ ਹਿਸਾਬ ਨਾਲ ਹੀ ਮਾਰਦਾ ਸਾਰਾ।
ਉਧਰ ਦੀ ਪਾ ਕੇ ਦੇਖ ਇਹਨੂੰ।
ਪੈਂਦੀ ਨਹੀਂ ਉੱਧਰ ਦੀ ਆ ਹਾ ਨਹੀਂ ਵੜਦੀ।
ਆ ਰੀਲ ਉੱਪਰ ਮਾ ਉੱਪਰ ਕਰਕੇ ਦੇਖ ਲੈ ਪਾ ਕੇ, ਕੀ ਪਤਾ ਇੱਧਰਲੀ ਸਾਈਡ ਟਾਈਟ ਹੋਵੇ।
ਨਹੀਂ ਨਹੀਂ, ਟਾਇਰ ਆ ਢਿੱਲਾ ਇਹਦਾ।
ਢਿੱਲਾ।
ਹਾਂ, ਇਹਦਾ ਬੋਲ ਬੜਾ ਹੀ, ਉਹਦਾ ਘੱਟ ਹੈ। ਇਹਦਾ ਹੀ ਉਹ ਤਾਂ।
ਤੇ ਨਿੰਮੇ ਨੇ ਲਾਇਆ ਪਾਈਪਾਂ ਨੂੰ ਮਾਲ, ਰੀਲ ਵਾਲੇ ਪਾਈਪ ਘਸੇ ਹੋਏ ਸੀ। ਤੇ ਉਹ ਰੀਲ ਦੇ ਪਾਈਪ ਡਾਊਨ ਹੋ ਜਾਂਦੇ ਬਈ, ਮਾਲ ਲਾ ਕੇ ਬਸ ਗ੍ਰਾਈਂਡਰ ਮਾਰ ਦੇਵੇ। ਤੇ ਆਹ ਦੇਖੋ ਖੋਲਿਆ ਵਾ, ਚਾਚਾ ਲੱਗਿਆ ਵਾ ਗੱਲਾਂ ਮਾਰਨ।
ਹੋਰ ਲੇਟ ਹੋ ਗਿਆ ਕੰਮ ਐਤਕੀ। ਕਣਕਾਂ ਘੱਟੋ ਘੱਟ 10 ਦਿਨ।
10 ਦਿਨ ਲੈ ਲੈਣਾ, ਹਫਤਾ ਲੇਟ ਆਉਣਾ।
ਹਾਂ, ਹਫਤਾ ਲੇਟ। ਚਲੋ ਹਾਲੇ ਤਾਂ ਬਥੇਰਾ ਟਾਈਮ ਪਿਆ।
ਹਾਂ, ਟਾਈਮ ਚਲੋ ਗਾਹਾਂ ਹੋਇਆ।
ਉਹ ਪਰਮਾਤਮਾ ਸੁੱਖ
ਪਿਛਲੀ ਵਾਰ ਨਹੀਂ, ਮੈਂ 25 ਤਰੀਕ ਨੂੰ ਨਾ 26 ਤਰੀਕ ਨੂੰ ਜੌਂ ਵੱਢ ਕੇ ਆਇਆ ਸੀ ਕੱਲ ਦੇ ਦਿਨ।
ਫੇਰ
ਦੇਖ ਲੈ ਤੂੰ, ਹਲੇ ਜੌਂ ਹਾਲੇ ਤਾਂ ਸਰੋਂ ਵੀ ਨਹੀਂ ਵੱਢੀਆਂ ਕਿਸੇ ਨੇ ਨਾ।
ਤਾਂ ਬਥੇਰੀ ਹਜੇ ਹਰੀਆਂ ਤਾਂ ਹੈਗੀਆਂ ਕਣਕਾਂ।
ਆਹ ਸੱਦੀ ਨੂੰ,
ਆਹ 26 ਨੂੰ।
ਪਿਛਲੀ ਵਾਰੀ ਗੱਲ ਤਾਂ ਦੋ ਵਾਰੀ ਹੈ
ਆਹ ਸੱਦੀ ਨੂੰ ਭਾਜਾ ਉਹਦਾ ਨਾਂ ਤੇ ਵੀ ਨਹੀਂ।
ਹੋਰ ਨਾਲੇ ਕਿੱਥੇ ਜੌਂ ਦੇ ਨਾਂ ਤੇ।
ਗੱਲ ਨਾ ਸਰੋਂ ਆ ਗਈ ਹੈ।
ਇਹਦਾ ਯਾਰ ਤੂੰ ਇੱਕ ਮੰਨ ਕੇ ਚੱਲ ਵੀ ਕਣਕ ਹਾਲੇ ਮਹੀਨਾ ਨਹੀਂ ਆਉਂਦੀ।
ਅਰੇ ਨਹੀਂ, ਮਹੀਨਾ ਤਾਂ ਨਹੀਂ ਆਉਂਦਾ,
ਮਹੀਨਾ ਨਹੀਂ ਲੱਗਦਾ ਹੈਗਾ।
ਤੂੰ ਦੇਖਦਾ ਜਾ, ਅੱਜ ਤੋਂ ਗਿਣ ਲੈ ਛੋਟੇ ਤੇ ਨਾ
10-12 ਤਰੀਕ ਵਿਸਾਖੀ ਤੋਂ ਬਾਅਦ ਚੱਲ ਪਊਗਾ ਕੰਮ।
ਹਾਂ, ਚੱਲ ਪਊ।
ਜਾਂ
ਆਪਾਂ ਨੂੰ ਹੀ ਲੱਗਦਾ ਉਰੇ ਨੇੜੇ ਨੇੜੇ
ਜੋ ਜੂ ਚੱਲ ਪੈਣੇ ਆ, ਸਰੋਂ ਜੋ ਚੱਲ ਪੈਣੇ ਆ।
ਉਹ ਜੁਦਾ ਗੱਲ ਆ।
ਮਾੜੇ ਉਰੇ ਪਰੇ ਜਾਣੀ ਟਿੱਬਿਆਂ ਟੁੱਬਿਆਂ 'ਚ ਕੰਮ ਚੱਲ ਪਊਗਾ।
ਕਣਕ ਜਮੇ ਹਰੀ ਖੜੀ ਆ, ਕਣਕ ਪੀਲੀ ਹੋ ਕੇ ਭਰਿੰਡ ਵਰਗੀ, ਤਾਂ ਵੀ ਦਾਣਾ ਲੈ ਕੇ ਬੱਕਲੀਆਂ ਰੱਖਦੀ ਆ।
ਚੱਲ ਪੈਣਾ, ਹਾਂ।
ਹਾਂ, ਇਹ ਤਾਂ ਗੱਲ ਹੈ।
ਆਏ ਤਾਂ ਕਈ ਥਾਂ ਤੇ ਪੀਲੇ ਇਹ ਹੋਈਆਂ ਕਣਕਾਂ, ਐ ਨਹੀਂ ਹੈਗਾ।
ਹਾਂ,
ਕਾਰਨ ਇਹ ਆ ਵੀ ਠੰਡਾ।
ਇਹ ਤਾਂ ਆਪਾਂ ਨੂੰ ਉਰੇ ਲੱਗਦੀਆਂ ਨੇੜੇ ਨੇੜੇ ਹਰੀਆਂ।
ਹਾਂ,
ਮੈਂ ਦੇਖਿਆ ਕੱਲ ਗਿਆ ਇੱਧਰ ਨੂੰ ਬੜੇ ਕੰਨੀ ਜਾ ਕੇ ਆਇਆ ਸੀ ਮੈਂ।
ਆਏ ਧੁੱਪਾਂ ਚਾਰ ਕੁ ਪੈ ਗਈਆਂ ਤਾਂ ਛੇਤੀ ਆ ਜਾਣਾ ਫਿਰ ਤਾਂ ਧੁੱਪਾਂ ਨਹੀਂ
ਇੱਕ ਗੱਲ ਆ,
ਹਾਂ, ਅੱਜ ਕੱਲ ਤਾਂ ਦਿਨ ਰਾਤ ਦਾ ਫਰਕ ਪਈ ਜਾਂਦਾ ਨਾ,
ਪਈਆਂ।
ਝਾੜ ਵਧੀਆ ਦੇਣੇ
ਹਾਂ ਹਾਂ, ਝਾੜ ਤਾਂ ਬਹੁਤ ਝਾੜ ਵਧੀਆ ਨੇ।
ਝਾੜ ਵਧੀਆ ਰਹਿਣੀ। ਹਾਂ,
ਹਾਂ, ਹੁਣ ਧੁੱਪ ਪੈ ਜਾਂਦੀ ਫਿਰ ਝਾੜ ਘੱਟ ਜਾਣਾ ਸੀ।
ਲੈ ਯਾਰ।
ਫੇਰ ਝਾੜ ਘਟ ਜਾਣਾ ਬਈ।
ਆ ਪਿਛਲੀ ਵਾਰ ਕਹਿੰਦੇ ਐ ਹੋ ਗਿਆ, ਉਹ ਹੋ ਗਿਆ, ਤੂੜੀ ਬਥੇਰੀ ਹੋ ਗਈ, ਦਾਣੇ ਬਥੇਰੇ ਹੋ ਗਏ।
ਹਾਂ ਹਾਂ
ਹਾਂ,
ਉਦੋਂ ਪਿਛਲੀ ਵਾਰ ਨਾ ਤੂੜੀ ਨਾ ਦਾਣੇ,
ਨਾ ਦਾਣੇ।
ਹਾਂ, ਉਹੀ ਫਿਰ ਧੁੱਪ ਜੇ
ਹਾਂ,
ਨਾਲੇ ਕਣਕ ਖੜੀ ਸੀ,
ਧੁੱਪ ਪੈ ਗਈ ਨਾ ਉਦੋਂ ਜ਼ਿਆਦੇ,
ਕਣਕ ਖੜੀ ਸੀ।
ਧੁੱਪਾ ਪੈ ਗਈ।
ਇਹੀ ਫਰਕ ਪੈ ਗਿਆ, ਹੋਰ ਤਾਂ ਕਿਆ।
ਬਾਕੀ ਪਰਮਾਤਮਾ ਦੇ ਰੰਗ ਨੇ ਬਾਈ,
ਹਾਂ, ਇਹ ਤਾਂ ਗੱਲ ਹੈ।
ਪਰਮਾਤਮਾ ਤੋਂ ਬਿਨਾਂ ਕੁਝ ਨਹੀਂ ਹੈ।
ਜਿਹੜੀ ਚੱਲੀ ਉਹਦੀ ਬਣਦੀ ਆ।
ਤੇ ਆਪਾਂ ਹੁਣ ਵੇਖ ਕੇ ਆਈਏ, ਕਣਕ ਦਿਖਾ ਕੇ ਲੈ ਕੇ ਆਉਣਾ ਬਾਈ। ਹੁਣ ਦੇਖੋ ਗਾਈ ਦੀ
ਆ ਗਿਆ ਬੰਦ ਕਰਦਾ ਜੀ ਬੱਚੇ ਬਾਹਰਲੇ ਦੇਖੋ ਆਏਗੇ।
ਕਣਕ ਦੇਖੋ ਬਾਈ, ਸਾਡੇ ਵੱਲ ਤਾਂ ਹਲੇ ਤਕਰੀਬਨ ਹਰੀਆਂ ਜਿਹੀਆਂ ਪਈਆਂ ਕਣਕਾਂ, ਹਲੇ ਮੈਨੂੰ ਲੱਗਦਾ ਲੱਗ ਜਾਣਗੇ 15-20 ਦਿਨ। ਐਂ ਤਾਂ ਇਦੋਂ ਜ਼ਿਆਦਾ ਥੋੜ੍ਹੀਆਂ ਪੱਕੀਆਂ ਵੀਆਂ ਨੇ। ਤੇ ਉਹ ਉਧਰ ਸਾਹਮਣੇ ਆਪਣੀ ਮੋਟਰ ਆ, ਆਹ ਜਿੱਥੇ ਲਾਈਟ ਚੱਲਦੀ ਹੈ, ਆਹ ਲਾਈਟ ਵਾਲੀ ਤੋਂ ਅਗਲੀ ਆਪਣੀ ਵਾਲੀ ਮੋਟਰ ਹੈ। ਕਣਕਾਂ ਨੂੰ ਹਲੇ ਲੱਗ ਜਾਣਾ ਥੋੜ੍ਹਾ ਟਾਈਮ, ਪਹਿਲਾਂ ਨਾਲੋਂ ਕੰਮ ਲੇਟ ਐ ਐਤਕੀ। ਮੰਡੀ ਵੱਢ ਲਈ ਜਵੀ।
ਲੱਗਿਆ ਹੋਇਆ ਵੈਸੇ।
ਫੋਨ ਕਿੱਥੇ ਸਿੱਟੀ ਬੈਠਾ, ਕਿ ਜੇਬ ਚੋਂ ਨਿਕਲ ਗਿਆ। ਕੰਮ ਤੇ ਬੰਟੀ ਹੁਣ ਕਿੱਥੇ ਜਾਂਦਾ ਹੁੰਦਾ ਕਿ ਜਾਂਦਾ ਨਹੀਂ?
ਨਾ ਜਾਂਦੇ ਆ ਯਾਰ ਮੰਡੀ।
ਅੱਛਾ, ਮੰਡੀ।
ਆਇਆ ਸਾਲਾ ਆਪ ਦਾ ਕੰਮ ਹੋਵੇ ਵੈਸੇ ਹੀ ਮੌਜ ਆ।
ਹੂੰ,
5 10 12 ਘੰਟੇ ਲਾਉਣੇ ਕਿਹੜਾ ਸੌਖੇ ਨੇ।
ਆਹੋ, ਇਹ ਤਾਂ ਹੈ। ਹਾਂ, ਵਿੱਚ ਵਿੱਚ ਕਿਤੇ ਗੁੱਲੀ ਡੰਡਾ ਬਹੁਤ ਐਤਕੀ। ਕਰੇ ਵੀ ਕੀ, ਮਰਦਾ ਹੀ ਨਹੀਂ ਯਾਰ। ਹੋਰ ਕਈ ਸਪਰੇਹਾਂ ਹੋ ਜਾਂਦੀਆਂ ਨੇ। ਜਵੀ ਵੀ ਆਹੀ ਵਾਢ ਦਊ ਹਨਾ ਹੁਣ।
ਹਾਂ ਬਸ।
ਹੁਣ ਨਹੀਂ ਫੁੱਟਦੀ ਇਹ।
ਨਾ, ਹੁਣ ਆਪਾਂ ਮੱਕੀ ਬਾਜਰਾ ਲਾਵਾਂਗੇ।
ਹਾਂ, ਮੱਕੀ ਯਾਰ ਬਾਜਰਾ ਕਰਦੇ ਆ ਨਾ।
ਹੂੰ।
ਹਾਲੇ ਤਾਂ ਸਰੋਂ ਵੀ ਨਹੀਂ ਵੱਢਣ ਵਾਲੀਆਂ ਹੋਈਆਂ, ਸਰੋਂ ਵੀ ਹਰੀ ਆ ਹਾਲੇ। ਸਰੋਂ ਘੱਟੋ ਘੱਟ 10 ਦਿਨ ਤਾਂ ਬੜੇ ਆਰਾਮ ਨਾਲ ਖੜ ਜੂ ਇਹ। ਹਾਲੇ ਤਾਂ ਹਰੀਆਂ ਸਰੋਂ ਪਈਆਂ ਨੇ, ਹਰੀਆਂ ਕਣਕਾਂ ਪਈਆਂ ਨੇ।